ਤਾਂ ਗੱਲ ਕਰਾਂਗੇ ਜੀ ਰਾਜਧਾਨੀ ਦਿੱਲੀ ਦੀ। ਤਾਂ ਅੱਜ ਇੱਕ ਜੁਲਾਈ ਹੈ, ਤਾਂ ਇਹਦੇ ਵਿੱਚ ਇੱਕ ਨਵਾਂ ਫੈਸਲਾ ਸਰਕਾਰ ਨੇ, ਜੋ ਦਿੱਲੀ ਦੀ ਸਰਕਾਰ ਹੈ, ਤੇ ਇਸ ਤੋਂ ਇਲਾਵਾ ਸੀ ਏ ਕਿਊ ਐਮ, ਜਿਹਨੂੰ ਏਅਰ ਕੁਆਲਿਟੀ ਮੈਨੇਜਮੈਂਟ ਕਮਿਸ਼ਨ ਜਿਹੜਾ ਕਿਹਾ ਜਾਂਦਾ ਹੈ, ਤਾਂ ਇਸ ਨੇ ਇੱਕ ਫੈਸਲਾ ਜਿਹੜਾ ਕੀਤਾ ਹੈ ਕਿ ਪੰਦਰਾਂ ਸਾਲ ਪੁਰਾਣੇ ਪੈਟਰੋਲ ਦੇ ਵਹੀਕਲ ਤੇ ਦਸ ਸਾਲ ਪੁਰਾਣੇ ਡੀਜ਼ਲ ਦੇ ਵਹੀਕਲ ਨੂੰ ਪੰਪਾਂ ਦੇ ਉੱਤੇ ਹੁਣ ਜਿਹੜਾ ਤੇਲ ਹੈ ਉਹ ਨਹੀਂ ਮਿਲੂਗਾ। ਕਿਉਂ ਫੈਸਲਾ ਲਿਆ ਗਿਆ ਹੈ? ਹਵਾ ਦੇ ਵਿੱਚ ਵਾਧਾ ਹੋਇਆ ਪ੍ਰਦੂਸ਼ਣ ਹੈ ਜਿਹੜਾ ਘਟਾਉਣ ਵਾਸਤੇ। ਹੁਣ ਸਵਾਲ ਇੱਥੇ ਇਹ ਬਣਦਾ ਹੈ ਕਿ ਇਹਨਾਂ ਦੀ ਪਹਿਚਾਣ ਜਿਹੜੀ ਵਹੀਕਲਾਂ ਦੀ ਕਿਵੇਂ ਹੋਊ? ਤਾਂ ਸਾਰੇ ਪੰਪਾਂ ਦੇ ਉੱਤੇ A I technology ਜਿਹੜੀ ਲੱਗੂਗੀ, ਜੋ ਵਹੀਕਲ ਦੀ ਨੰਬਰ ਪਲੇਟ ਸਕੈਨ ਕਰੂਗੀ। ਜਿਵੇਂ ਹੀ ਨੰਬਰ ਪਲੇਟ ਸਕੈਨ ਕਰੂ ਤਾਂ ਸਾਰਾ ਡਾਟਾ ਉਸ ਵਹੀਕਲ ਦਾ ਸਕਰੀਨ ਤੇ ਜਿਹੜਾ ਆ ਜਾਇਆ ਕਰੂ, ਪਤਾ ਲੱਗ ਜਾਇਆ ਕਰੂ ਕਿ ਇਹ ਵਹੀਕਲ ਕਿੰਨੇ ਸਾਲ ਪੁਰਾਣਾ ਹੈ, ਕਿੰਨੀ ਇਹਦੀ ਮਿਆਦ ਹੈ। ਇਸ ਤੋਂ ਬਾਅਦ ਜੇ ਵਹੀਕਲ ਪੁਰਾਣਾ ਹੈਗਾ, ਪੰਦਰਾਂ ਸਾਲ ਤੋਂ ਟੱਪ ਗਿਆ ਜਾਂ ਦਸ ਸਾਲ ਤੋਂ ਟੱਪ ਗਿਆ, ਤਾਂ ਉਹ ਇੱਕ ਅਲਰਟ ਹੈ ਜਿਹੜਾ ਵਜਾਊਗਾ, ਜਿਹਦੇ ਕਾਰਨ ਪਤਾ ਲੱਗ ਜਾਇਆ ਕਰੂ ਕਿ ਇਹ ਵਹੀਕਲ ਜਿਹੜਾ ਪੁਰਾਣਾ ਹੋ ਚੁੱਕਿਆ ਹੈ, ਇਸ ਨੂੰ ਤੇਲ ਹੈ ਜਿਹੜਾ ਨਹੀਂ ਪਾਉਣਾ, ਚਾਹੇ ਪੈਟਰੋਲ ਹੈ ਜਾਂ ਫਿਰ ਉਹ ਡੀਜ਼ਲ ਹੈ। ਤੀਜੇ ਨੰਬਰ ਤੇ ਉਹ ਆ ਜਾਣਗੇ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਵਹੀਕਲਾਂ ਦੀ ਜਿਹੜੀ ਵੈਧ ਨਹੀਂ ਹੈਗੀ, ਤਾਂ ਉਹਨਾਂ ਨੂੰ ਵੀ ਪੈਟਰੋਲ ਡੀਜ਼ਲ ਹੈ ਜਿਹੜਾ ਹੁਣ ਪੰਪਾਂ ਤੇ ਦਿੱਲੀ ਦੇ ਵਿੱਚ ਨਹੀਂ ਮਿਲੂਗਾ। ਇਸ ਤੋਂ ਇਲਾਵਾ ਸਰਕਾਰ ਨੇ ਸਖਤ ਚੇਤਾਵਨੀ ਵੀ ਜਾਰੀ ਜਿਹੜੀ ਕੀਤੀ ਹੈ ਵੀ ਜੇ ਕੋਈ ਪੈਟਰੋਲ ਪੰਪ ਵਾਲਾ ਕੋਈ ਚਲਾਕੀ ਕਰਦਾ ਹੈ ਜਾਂ ਇਹਨਾਂ ਮਿਆਦ ਲੰਘੀ ਹੋਏ ਵਹੀਕਲਾਂ ਨੂੰ ਡੀਜ਼ਲ ਜਾਂ ਪੈਟਰੋਲ ਪਾਉਂਦਾ ਫੜਿਆ ਗਿਆ, ਤਾਂ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਹੈ ਜਿਹੜੀ ਉਹ ਕੀਤੀ ਜਾਣੀ ਹੈ। ਤਾਂ ਦਿੱਲੀ ਦੇ ਵਿੱਚ ਇਹ ਫੈਸਲਾ ਉੱਥੋਂ ਦੀ ਸਰਕਾਰ ਨੇ ਜਿਹੜਾ ਲੈ ਲਿਆ, ਹਵਾ ਦੇ ਵਿੱਚ ਪ੍ਰਦੂਸ਼ਣ ਨੂੰ ਘਟਾਉਣ ਵਾਸਤੇ ਪੰਦਰਾਂ ਤੋਂ ਦਸ ਸਾਲ ਪੁਰਾਣੇ ਪੈਟਰੋਲ ਤੇ ਡੀਜ਼ਲ ਦੇ ਜਿਹੜੇ ਵਹੀਕਲ ਹੈ ਉਹਨਾਂ ਨੂੰ ਹੁਣ ਤੇਲ ਹੈ ਜਿਹੜਾ ਨਹੀਂ ਪਾਉਣਗੇ। ਤਾਂ ਸਾਰੇ ਪੰਪਾਂ ਤੇ A I technology ਕੰਮ ਕਰੂਗੀ, ਨੰਬਰ ਪਲੇਟਾਂ ਸਕੈਨ ਹੋਣਗੀਆਂ, ਸਾਰਾ ਮਿੰਟਾਂ ਦੇ ਵਿੱਚ ਰਿਕਾਰਡ ਹੈ ਜਿਹੜਾ ਹੁਣ ਸਾਹਮਣੇ ਆ ਜਾਇਆ ਕਰੂਗਾ। ਤੇ ਹੁਣ ਪੰਜਾਬ ਵੱਲ ਫਿਰ ਇਹ ਗੱਡੀਆਂ ਜਿਹੜੀਆਂ ਵਧਣਗੀਆਂ, ਆਪਾਂ ਜਾਣਦੇ ਹਾਂ ਆਪਣੇ ਹਜੇ ਸਿਸਟਮ ਚੱਲ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਸਟੇਟਾਂ ਦੇ ਵਿੱਚ ਸਿਸਟਮ ਹੈ ਜਿਹੜਾ ਹੋ ਜਾਣਾ, ਦਸ ਤੋਂ ਪੰਦਰਾਂ ਸਾਲ ਪੁਰਾਣੇ ਵਹੀਕਲ ਆ ਜਿਹੜੇ ਉਹ ਬੈਨ ਹੋ ਜਾਣਗੇ। ਉਹਨਾਂ ਨੂੰ ਸਰਕਾਰ ਜਿਹੜਾ ਕਬਾੜ ਸਮਝਿਆ ਕਰੂਗੀ ਕਿ ਇਹ ਪ੍ਰਦੂਸ਼ਣ ਹੈ ਜਿਹੜਾ ਉਹ ਕਰਦੇ ਹੈ। ਬਾਕੀ ਇਲੈਕਟ੍ਰੋਨਿਕ ਵਹੀਕਲ ਹੈ ਜਿਹੜੇ ਉਹ ਤੇਜ਼ੀ ਨਾਲ ਵੱਧ ਰਹੇ ਹੈ। ਸਰਕਾਰ ਵੀ ਇਹੀ ਕਹਿ ਰਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਲੈਕਟ੍ਰੋਨਿਕ ਵਹੀਕਲ ਹੈ ਜਿਹੜੇ ਉਹ ਬਾਜ਼ਾਰਾਂ ਦੇ ਵਿੱਚ ਹੈ ਜਿਹੜਾ ਲਿਆਂਦੇ ਜਾਣਗੇ। ਤਾਂ ਹੁਣ ਤੱਕ ਦੀ ਜਿਹੜੀ ਇਹ ਜਾਣਕਾਰੀ ਆਈ ਹੈ, ਬਾਕੀ ਜਾਣਕਾਰੀ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।